ਤੇ ਇੱਕ ਦਿਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਧਰਮ ਸੁਪਤਨੀ ਸਤਿਗੁਰਾਂ ਜੀ ਦੇ ਮਹਿਲ ਆ ਕੇ ਬੇਨਤੀ ਕਰਦੇ ਨੇ, ਪਾਤਸ਼ਾਹ, ਆਪਣੀ ਜਿਹੜੀ ਬੇਟੀ ਹੈ ਬੀਬੀ ਭਾਨੀ ਵਿਆਹੁਣ ਦੇ ਯੋਗ ਹੋ ਗਈ, ਕੋਈ ਵਰ ਲੱਭੀਏ। ਤੇ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਵੀ ਕਿੱਦਾਂ ਦਾ ਵਰ ਕਹਿੰਦੇ ਹੋ, ਕਿੱਦਾਂ ਦਾ ਕਹਿੰਦੇ ਹੋ ਵੀ ਵਰ ਇਦਾਂ ਦਾ ਹੋਵੇ? ਕਹਿੰਦੇ ਵੀ ਜਿਹੜਾ ਭਾਈ ਜੇਠਾ ਨਹੀਂ ਆਪਣੇ ਸੇਵਾ ਕਰਦਾ, ਇੱਥੇ ਹੀ ਰਹਿੰਦਾ, ਸੇਵਾ ਕਰਦਾ ਬੜੀ ਭਾਵਨਾ ਨਾਲ, ਗੁਰਮਤਿ ਦੇ ਵਿੱਚ ਬੜਾ ਅੱਗੇ ਹੈ, ਗੁਰਮਤਿ ਦਾ ਬੜਾ ਗਿਆਨ, ਆਪ ਜੀ ਨੇ ਜੋ ਜੋ ਸਮਝਾਇਆ ਸਭ ਕੁਝ ਉਸਨੇ ਆਪਣੇ ਹਿਰਦੇ ਦੇ ਵਿੱਚ ਟਿਕਾ ਕੇ ਰੱਖਿਆ, ਆਪ ਜੀ ਦੀ ਰੱਬ ਕਰਕੇ ਸੇਵਾ ਕਰਦਾ ਹੈ। ਮਹਾਰਾਜ ਇਹੋ ਜਿਹਾ ਹੋਵੇ। ਮਹਾਰਾਜ ਕਹਿੰਦੇ ਭਗਵਾਨ ਨੇ ਭਾਈ ਜੇਠੇ ਦੀ ਜੇਠੇ ਦੀ ਗੱਲ ਕਰਦੀਆਂ ਤੇ ਭਾਈ ਜੇਠੇ ਵਰਗਾ ਤਾਂ ਉਹੀ ਹੈ, ਕੋਈ ਹੋਰ ਨਹੀਂ। ਤੇ ਗੁਰਮੁਖ ਪਿਆਰਿਓ ਬਿਰਲੇ ਨੇ ਜਿਨ੍ਹਾਂ ਦੇ ਅੰਦਰ ਵਸਿਆ ਹੋਇਆ, ਬਿਰਲੇ ਜੱਗ ਮੈਂ ਉਤਮ ਕਾਢੀਐ ਬਿਰਲੇ ਕਈ ਕੇ। ਮਾਰੇ ਕਹਿੰਦੇ ਥੋੜੇ ਨੇ, ਬਹੁਤੇ ਬਹੁਤੇ ਤਾਂ ਦਿਖਾਵੇ ਵਾਲੇ ਨੇ, ਥੋੜੇ ਨੇ ਜਿਨ੍ਹਾਂ ਦੇ ਅੰਦਰ ਵਸਿਆ, ਬਿਰਲੇ ਨੇ। ਜਿਵੇਂ ਗੁਰਮੁਖ ਪਿਆਰਿਓ ਮਹਾਂਪੁਰਸ਼ਾਂ ਨੇ ਆਹ ਧਾਰਨਾ ਪੜ੍ਹਿਆ ਕਰਨੀ, ਗੱਜ ਵੱਜ ਕੇ ਪੜ੍ਹਿਓ ਭਾਈ। ਉਹ ਬਿਰਲੇ ਜਗ ਆਉਂਦੇ ਬਈ ਬਖਸ਼ੀਆਂ ਰੂਹਾਂ ਵਾਲੇ, ਬਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ।
ਬਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ, ਬਿਰਲੇ ਜਗ ਆਉਂਦੇ ਨੇ ਓ ਬਖਸ਼ੀਆਂ ਰੂਹਾਂ ਵਾਲੇ।
ਬਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ, ਬਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ।
ਬਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ, ਬਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ।
ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ, ਬਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ।
ਬਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ, ਬਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ।
ਬਖਸ਼ੀਆਂ ਰੂਹਾਂ ਵਾਲੇ, ਬਖਸ਼ੀਆਂ ਰੂਹਾਂ ਵਾਲੇ।
ਬਖਸ਼ੀਆਂ ਰੂਹਾਂ ਵਾਲੇ, ਬਖਸ਼ੀਆਂ ਰੂਹਾਂ ਵਾਲੇ।
ਬਖਸ਼ੀਆਂ ਰੂਹਾਂ ਵਾਲੇ, ਬਖਸ਼ੀਆਂ ਰੂਹਾਂ ਵਾਲੇ,
ਬਖਸ਼ੀਆਂ ਰੂਹਾਂ ਵਾਲੇ, ਬਖਸ਼ੀਆਂ ਰੂਹਾਂ ਵਾਲੇ,
ਬਖਸ਼ੀਆਂ ਰੂਹਾਂ ਵਾਲੇ, ਬਖਸ਼ੀਆਂ ਰੂਹਾਂ ਵਾਲੇ,
ਬਖਸ਼ੀਆਂ ਰੂਹਾਂ ਵਾਲੇ, ਬਖਸ਼ੀਆਂ ਰੂਹਾਂ ਵਾਲੇ।
ਬਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ, ਬਿਰਲੇ ਜਗ ਆਉਂਦੇ ਬਈ ਬਖਸ਼ੀਆਂ ਰੂਹਾਂ ਵਾਲੇ।
ਬਿਰਲੇ ਜਗ ਆਉਂਦੇ ਨੇ ਬਈ ਬਖਸ਼ੀਆਂ ਰੂਹਾਂ ਵਾਲੇ, ਬਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ।
ਬਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ, ਬਿਰਲੇ ਜਗ ਆਉਂਦੇ ਨੇ ਬਖਸ਼ੀਆਂ ਰੂਹਾਂ ਵਾਲੇ।
ਸਾਧ ਸੰਗਤ ਇਹੋ ਜਿਹੀਆਂ ਰੂਹਾਂ ਜਿਨ੍ਹਾਂ ਨੇ ਸੰਸਾਰ ਦੇ ਵਿੱਚ ਆ ਕੇ ਆਪ ਜਪੈ ਅਵਰੈ ਨਾਮ ਜਪਾਵੇ, ਜਿਨ੍ਹਾਂ ਨੇ ਆਪ ਜਪਣਾ ਤੇ ਹੋਰਾਂ ਨੂੰ ਜਪਾਉਣਾ, ਬਹੁਤੇ ਥੋੜੇ ਨੇ, ਬਿਰਲੇ ਨੇ। ਭਗਵਾਨ ਨੇ ਇਹਦੇ ਵਰਗਾ ਤਾਂ ਇਹੀ ਹੈ, ਕੋਈ ਹੋਰ ਨਹੀਂ ਹੋ ਸਕਦਾ ਭਾਈ ਜੇਠੇ ਵਰਗਾ। ਪਾਤਸ਼ਾਹ ਇਹਦਾ ਕੋਈ ਘਰ ਨਹੀਂ, ਬਾਰ ਨਹੀਂ, ਬਹੁਤਾ ਕੋਈ ਵੱਡਾ ਖਾਨਦਾਨ ਨਹੀਂ, ਇੰਨਾ ਪਤਾ ਵੀ ਸੋਢੀਆਂ ਦਾ ਲੜਕਾ, ਹੋਰ ਆਪਾਂ ਕੀ ਜਾਣਦੇ ਹਾਂ? ਸੋਢੀਆਂ ਦਾ ਪਤਾ ਵੀ ਸੋਢੀਆਂ ਦਾ ਮੁੰਡਾ, ਹੋਰ ਤਾਂ ਆਪਾਂ ਕੁਛ ਨਹੀਂ ਜਾਣਦੇ। ਮਹਾਰਾਜ ਕਹਿੰਦੇ ਦਿਆਲੀਏ ਭਗਵਾਨ ਨੇ ਕਿਹੜੀ ਗੱਲ ਕੀਤੀ ਹੈ, ਤੂੰ ਇਹਦੇ ਦਰ ਦੀ ਗੱਲ ਕਰਦੀ ਹੈ, ਇਹਦਾ ਦਰ ਇਤਨਾ ਉੱਚਾ ਹੋਵੇਗਾ ਕੋਈ ਹੋ ਹੀ ਨਹੀਂ ਸਕਦਾ ਇਹਦੇ ਦਰ ਵਰਗਾ। ਅੱਜ ਹਰਮੰਦਰ ਸਾਹਿਬ, ਅੰਮ੍ਰਿਤਸਰ ਸਾਹਿਬ ਇਤਨਾ ਵੱਡਾ ਦਰ ਹੈ ਜਿੱਥੇ ਇੱਕ ਦਿਨ 'ਚ ਲੱਖਾਂ ਸੰਗਤਾਂ ਪ੍ਰਸ਼ਾਦਾਂ ਛਕਦੀਆਂ, ਲੱਖਾਂ। ਸਭ ਤੋਂ ਦੁਨੀਆ ਦੀ ਸਭ ਤੋਂ ਵੱਡੀ ਰਸੋਈ ਹੈ ਹਰਮੰਦਰ ਸਾਹਿਬ। ਇਹਦੇ ਦਰ ਵਰਗਾ, ਇਹਦੇ ਦਰ ਵਰਗਾ ਕੋਈ ਹੋਰ ਦਰ ਨਹੀਂ ਹੋ ਸਕਦਾ, ਹੋਰ ਨਹੀਂ ਕੋਈ ਹੋ ਸਕਦਾ ਇਹਦਾ ਇਤਨਾ ਉੱਚਾ। ਅਤਿ ਉੱਚਾ ਤਾਂ ਕਾ ਦਰਬਾਰਾ, ਅੰਤ ਨਹੀਂ ਕਛ ਪਾਰਾ ਵਾਰਾ। ਕਿਵੇਂ ਕਹਿੰਦੇ ਨੇ, ਗੱਜ ਵੱਜ ਕੇ ਪੜਿਓ ਭਾਈ। ਉਹ ਡਿੱਠੇ ਸਭੇ ਥਾਵ, ਡਿੱਠੇ ਸਭੇ ਥਾਵ,
ਡਿੱਠੇ ਸਭੇ ਥਾਵ,
ਡਿੱਠੇ
ਸਭੇ ਥਾਵ,
ਡਿੱਠੇ ਸਭੇ ਥਾਵ, ਡਿੱਠੇ ਸਭੇ ਥਾਵ,
ਡਿੱਠੇ ਸਭੇ ਥਾਵ, ਡਿੱਠੇ ਸਭੇ ਥਾਵ,
ਡਿੱਠੇ ਸਭੇ ਥਾਵ,
ਡਿੱਠੇ
ਸਭੇ ਥਾਵ,
ਡਿੱਠੇ ਸਭੇ ਥਾਵ, ਡਿੱਠੇ ਸਭੇ ਥਾਵ।
ਨਹੀਂ ਤੁਧ ਜਿਹਿਆ।
ਨਹੀਂ ਤੁਧ ਜਿਹਿਆ। ਡਿੱਠੇ ਸਭੇ ਥਾਵ, ਉਹ ਡਿੱਠੇ ਸਭੇ ਥਾਵ।
ਡਿਠੇ ਸਭੇ ਥਾਵ,
ਡਿਠੇ ਸਭੇ
ਥਾਵ,
ਡਿਠੇ ਸਭੇ ਥਾਵ, ਡਿਠੇ ਸਭੇ ਥਾਵ।
ਜੀ ਮੈਂ ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ।
ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ।
ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ।
ਮੈਂ ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ।
ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ,
ਉੱਚਾ ਦਰ ਬਾਬੇ ਮੈਂ ਸੋਭਾ ਸੁਣ ਕੇ ਆਇਆ, ਉੱਚਾ ਦਰ ਬਾਬੇ ਨਾਨਕ ਦਾ, ਉੱਚਾ ਦਰ ਬਾਬੇ ਨਾਨਕ ਦਾ।
ਨਾਨਕ ਦਾ।
ਸਾਧ ਸੰਗਤ ਮਹਾਰਾਜ ਕਹਿੰਦੇ ਡਿੱਠੇ ਸਭੇ ਥਾਮ ਨਹੀਂ ਤੁਧ ਜਿਹਿਆ। ਇਹਦੇ ਦਰ ਵਰਗਾ ਦਰ ਨਹੀਂ ਕਿਸੇ ਦਾ ਹੋਣਾ। ਬਚਨ ਕੀਤੇ। ਬੀਬੀ ਭਾਨੀ ਦਾ ਵਿਆਹ ਭਾਈ ਜੇਠੇ ਨਾਲ ਹੋਇਆ, ਤਿੰਨ ਪੁੱਤਰਾਂ ਦੀ ਦਾਤ ਮਿਲੀ। ਭਾਈ ਪ੍ਰਿਥੀ ਚੰਦ ਮਹਾਦੇਵ ਤੇ ਸਭ ਤੋਂ ਛੋਟੇ ਗੁਰੂ ਅਰਜਨ ਦੇਵ ਪਾਤਸ਼ਾਹ। ਤਿੰਨ ਪੁੱਤਾਂ ਦੀ ਦਾਤ ਮਿਲੀ। ਤੇ ਗੁਰਮੁਖ ਪਿਆਰਿਓ ਕੈਸਾ ਸੀਨ ਹੋਣਾ, ਸੇਵਾ ਕਰਦੇ ਨੇ, ਬਹੁਤੀ ਨਿਮਰਤਾ ਹੈ ਭਾਈ ਜੇਠੇ 'ਚ, ਬਹੁਤੀ ਨਿਮਰਤਾ ਹੈ। ਤੇ ਜਦੋਂ ਨੀਵੇਂ ਹੋ ਕੇ ਆਵਾਂਗੇ ਤੇ ਝੋਲੀਆਂ ਭਰ ਕੇ ਜਾਵਾਂਗੇ, ਤੇ ਜਦੋਂ ਆਪਾਂ ਹੰਕਾਰ ਦੇ ਵਿੱਚ ਭਰੇ ਆਏ ਆ ਫੇਰ ਕੀ ਮਿਲਣਾ, ਫੇਰ ਨਹੀਂ ਕੁਝ ਮਿਲਦਾ। ਇੱਥੇ ਤਾਂ ਨੀਵੇਂ ਹੋ ਕੇ ਆਓ, ਜਿੰਨੀ ਸੰਗਤ ਦੇ ਚਰਨਾਂ ਦੀ ਧੂੜੀ ਬਣ ਕੇ ਆਵਾਂਗੇ ਜਿੰਨੀ, ਓਨਾ ਹੀ ਥੋੜਾ ਹੈ। ਜੇ ਮਹਾਂਪੁਰਸ਼ਾਂ ਦੇ ਦਰ ਤੋਂ, ਸ੍ਰੀਮਾਨ ਅਤਰ ਬਾਬਾ ਅਤਰ ਸਿੰਘ ਜੀ ਮਹਾਰਾਜ ਦੇ ਦਰ ਤੋਂ ਕੁਝ ਲੈਣਾ, ਨੀਵੇਂ ਹੋ ਕੇ ਆਇਓ। ਜਿਵੇਂ ਗੁਰਮੁਖ ਪਿਆਰਿਓ ਮਹਾਂਪੁਰਸ਼ਾਂ ਨੇ ਆਹ ਧਾਰਨਾ ਪੜ੍ਹਿਆ ਕਰਨੀ, ਗੱਜ ਵੱਜ ਕੇ ਪੜ੍ਹਿਓ ਭਾਈ, ਸਾਰਾ ਕੁਝ ਕਿਹਨੂੰ ਮਿਲਦਾ ਹੈ? ਜਿਹੜੇ ਨੀਵੇਂ ਹੁੰਦੇ ਨੇ, ਜਿਨ੍ਹਾਂ ਦੇ ਹਿਰਦੈ ਗਰੀਬੀ ਆਵੇ, ਅੰਦਰ ਗਰੀਬੀ ਆ। ਉਹ ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀਓ, ਨੀਵਿਆਂ ਰੁੱਖਾਂ ਨੂੰ ਨੇ ਲੱਗਦੇ। ਉੱਚਾ ਹੋ ਕੇ ਮਾਣ ਨਾ ਕਰੀ।
ਉਹ ਫਲ ਨੀਵਿਆਂ ਰੁੱਖਾਂ ਨੂੰ ਲੱਗਦੇ,
ਉੱਚਾ ਹੋ ਕੇ ਮਾਣ ਨਾ ਕਰੀ।
ਉਹ ਫਲ
ਨੀਵਿਆਂ ਰੁੱਖਾਂ ਨੂੰ ਲੱਗਦੇ,
ਉੱਚਾ ਹੋ ਕੇ ਮਾਣ ਨਾ ਕਰੀ।
ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀ। ਫਲ ਨੀਵਿਆਂ ਰੁੱਖਾਂ ਨੂੰ ਲੱਗਦੇ, ਉੱਚਾ ਹੋ ਕੇ ਮਾਣ ਨਾ ਕਰੀ।
ਪਿਆਰੇ ਜੀ ਉੱਚਾ ਹੋ ਕੇ ਮਾਣ ਨਾ ਕਰੀ। ਪਿਆਰਿਆ ਉੱਚਾ ਹੋ ਕੇ ਮਾਣ ਨਾ ਕਰੀਓ।
ਪਿਆਰੇ ਜੀ ਉੱਚਾ ਹੋ ਕੇ ਮਾਣ ਨਾ ਕਰੀ। ਪਿਆਰਿਆ ਉੱਚਾ ਹੋ ਕੇ ਮਾਣ ਨਾ ਕਰੀ।
ਪਿਆਰੇ ਜੀ ਉੱਚਾ ਹੋ ਕੇ ਮਾਣ ਨਾ ਕਰੀ। ਪਿਆਰਿਆ ਉੱਚਾ ਹੋ ਕੇ ਮਾਣ ਨਾ ਕਰੀ।
ਉਹ ਫਲ ਨੀਵਿਆਂ ਰੁੱਖਾਂ ਨੂੰ ਲੱਗਦੇ ਓ, ਨੀਵਿਆਂ ਰੁੱਖਾਂ ਨੂੰ ਲੱਗਦੇ ਓ।
ਉਹ ਫਲ ਨੀਵਿਆਂ ਰੁੱਖਾਂ ਨੂੰ ਲੱਗਦੇ,
ਫਲ ਨੀਵਿਆਂ
ਰੁੱਖਾਂ ਨੂੰ ਨੇ ਲੱਗਦੇ।
ਫਲ ਨੀਵਿਆਂ ਰੁੱਖਾਂ ਨੂੰ ਨੇ ਲੱਗਦੇ, ਫਲ ਨੀਵਿਆਂ ਰੁੱਖਾਂ ਨੂੰ ਨੇ ਲੱਗਦੇ।
ਪਿਆਰੇ ਜੀ ਉੱਚਾ ਹੋ ਕੇ ਮਾਣ ਨਾ ਕਰੀਓ। ਪਿਆਰਿਓ ਉੱਚਾ ਹੋ ਕੇ ਮਾਣ ਨਾ ਕਰੀ।
ਪਿਆਰੇ ਜੀ ਉੱਚਾ ਹੋ ਕੇ ਮਾਣ ਨਾ ਕਰੀਓ। ਪਿਆਰਿਆ ਉੱਚਾ ਹੋ ਕੇ ਮਾਣ ਨਾ ਕਰੀ।
ਪਿਆਰੇ ਜੀ ਉੱਚਾ ਹੋ ਕੇ ਮਾਣ ਨਾ ਕਰੀ। ਪਿਆਰਿਆ ਉੱਚਾ ਹੋ ਕੇ ਮਾਣ ਨਾ ਕਰੀ।
ਫਲ ਨੀਵਿਆਂ ਰੁੱਖਾਂ ਨੂੰ ਨੇ ਲੱਗਦੇ,
ਉੱਚਾ ਹੋ ਕੇ ਮਾਣ ਨਾ ਕਰੀਓ।
ਫਲ ਨੀਵਿਆਂ ਰੁੱਖਾਂ ਨੂੰ ਨੇ ਲੱਗਦੇ,
ਉੱਚਾ ਹੋ ਕੇ ਮਾਣ ਨਾ ਕਰੀਓ।
ਫਲ ਨੀਵਿਆਂ ਰੁੱਖਾਂ ਨੂੰ ਨੇ ਲੱਗਦੇ ਓ, ਉੱਚਾ ਹੋ ਕੇ
ਮਾਣ ਨਾ ਕਰੀ।
ਉਹ ਫਲ ਨੀਵਿਆਂ ਰੁੱਖਾਂ ਨੂੰ ਨੇ ਲੱਗਦੇ, ਉਹ ਉੱਚਾ
ਹੋ ਕੇ ਮਾਣ ਨਾ ਕਰੀ।
ਤੇ ਗੁਰਮੁਖ ਪਿਆਰਿਓ, ਭਾਈ ਜੇਠੇ ਨੇ ਨੀਵਾਂ ਹੋ ਕੇ ਨਿੰਮ ਕੇ ਨਿਮਰਤਾ ਦੇ ਵਿੱਚ ਸਮਾਂ ਗੁਰੂ ਦੇ ਚਰਨਾਂ ਦੇ ਵਿੱਚ ਗੁਜ਼ਾਰਿਆ। ਇੱਕ ਸਮਾਂ ਐਸਾ ਆਇਆ, ਮਹਾਰਾਜ ਕਹਿੰਦੇ ਜਿਹੜੀ ਗੁਰੂ ਨਾਨਕ ਪਾਤਸ਼ਾਹ ਮਹਾਰਾਜ ਜੀ ਦੇ ਦਰ ਦੀ ਸੇਵਾ ਉਹ ਅੱਗੇ ਕਰੀਏ। ਭਾਵ ਸਾਡਾ ਸਮਾਂ ਥੋੜਾ ਰਹਿ ਗਿਆ। ਮਹਾਰਾਜ ਕਹਿੰਦੇ ਵੀ ਹੁਣ ਜਿਹੜੀ ਗੁਰਤਾ ਗੱਦੀ ਹੈ ਗੁਰੂ ਨਾਨਕ ਦੀ, ਉਹ ਅੱਗੇ ਦੇ ਜਾਣੀ ਹੈ। ਤੇ ਹੁਣ ਚੋਣ ਹੋਣ ਲੱਗੀ ਵੀ ਕਿਵੇਂ, ਜੇ ਗੁਰਮਤ ਦੇ ਵਿੱਚ ਵੇਖੀਏ ਤਾਂ ਭਾਈ ਜੇਠਾ ਅੱਗੇ, ਜੇ ਸੇਵਾ ਦੇ ਵਿੱਚ ਵੇਖੀਏ ਤਾਂ ਭਾਈ ਜੇਠਾ ਅੱਗੇ, ਜੇ ਸਤਿਗੁਰੂ ਜੀ ਦੇ ਸਤਿਕਾਰ ਦੇ ਵਿੱਚ ਵੇਖੀਏ ਤਾਂ ਭਾਈ ਜੇਠਾ ਅੱਗੇ, ਜੇ ਨਿਮਰਤਾ ਦੇ ਵਿੱਚ ਵੇਖੀਏ ਤਾਂ ਭਾਈ ਜੇਠਾ ਅੱਗੇ। ਇਹਨੂੰ ਕਹਿੰਦੇ ਆ ਗੁਰਮੁਖ ਪਿਆਰਿਓ, ਜਦੋਂ ਮਿਹਰ ਹੋ ਜਾਂਦੀ ਹੈ, ਕੈਸਾ ਸੀਨ ਹੋਣਾ ਸਾਧ ਸੰਗਤ। ਹੁਣ ਮਹਾਰਾਜ ਸਤਿਗੁਰ ਨੇ ਦੋਵੇਂ ਜਵਾਈਆਂ ਦੇ ਵਿੱਚ, ਵੱਡੇ ਜਵਾਈ ਤੇ ਛੋਟੇ ਜਵਾਈ ਭਾਈ ਜੇਠਾ ਜੀ, ਦੋਵਾਂ ਦੇ ਵਿੱਚ ਹੁਣ ਪ੍ਰੀਖਿਆਵਾਂ ਸ਼ੁਰੂ ਕਰ ਦਿੱਤੀਆਂ। ਮਹਾਰਾਜ ਥੜੇ ਬਣਾਉਂਦੇ ਨੇ, ਭਾਈ ਜੇਠਾ ਜੀ ਭਾਈ ਰਾਮਾ ਜੀ ਜਿੱਥੇ ਥੜੇ ਬਣਾਈ ਜਾਂਦੇ ਨੇ ਉਹ ਬਣਵਾਉਂਦੇ ਨੇ, ਬਣਾ ਦਿੰਦੇ ਨੇ, ਜਿਵੇਂ ਕਹਿੰਦੇ ਨੇ ਉਵੇਂ ਬਣਾ ਦਿੰਦੇ ਨੇ। ਮਹਾਰਾਜ ਜਾਂਦੇ ਨੇ ਪਰਖ ਕਰਨ ਤੇ ਕਹਿੰਦੇ ਨੇ ਭਾਈ ਜਿਹੜੇ ਤੁਸੀਂ ਥੜੇ ਬਣਾਇਆ ਇਹਨਾਂ ਦੇ ਵਿੱਚ ਹਜੇ ਕਮੀ ਹੈ, ਵੀ ਥੋੜਾ ਜਿਹਾ ਹੋਰ ਇਹਨੂੰ ਸਵਾਰੋ, ਹੋਰ ਸਵਾਰ ਕੇ ਬਣਾਏ, ਨਹੀਂ ਹਜੇ ਵੀ ਕਮੀ ਹੈ। ਜਦੋਂ ਤੀਜੀ ਵਾਰੀ ਢਵਾਏ ਤੇ ਵੱਡੇ ਜਵਾਈ ਕਹਿੰਦੇ ਨੇ, ਕਹਿੰਦੇ ਜੀ ਤੁਹਾਡੀ ਅਵਸਥਾ ਬਿਰਧ ਹੋ ਗਈ ਹੈ, ਥੜੇ ਠੀਕ ਨੇ, ਤੁਹਾਡੀ ਨਿਗਾਹ 'ਚ ਫਰਕ ਪੈ ਗਿਆ। ਤੇ ਜਦੋਂ ਭਾਈ ਜੇਠੇ ਨੂੰ ਕਿਹਾ, ਜੇਠੇ ਆਹ ਥੜਾ ਠੀਕ ਨਹੀਂ, ਤੇ ਚਰਨ ਫੜ ਲਏ, ਪਾਤਸ਼ਾਹ ਮੇਰੀ ਇਤਨੀ ਮੱਤ ਹੈ ਨਹੀਂ ਕਿ ਤੇਰੇ ਬਰੋਬਰ ਮੈਂ ਹੋ ਜਾ, ਮੈਂ ਤਾਂ ਨੀਵਾਂ ਪਾਤਸ਼ਾਹ, ਮੇਰੀ ਏਡੀ ਮੱਤ ਥੋੜ੍ਹਾ ਵੀ ਤੇਰੇ ਬਰਾਬਰ ਦਾ ਹੋ ਜਾ, ਮੈਂ ਤਾਂ ਨੀਵਾਂ, ਮੇਰੀ ਤੁੱਛ ਬੁੱਧੀ ਹੈ, ਆਪ ਜੀ ਕਿਰਪਾ ਕਰੋ ਮੈਨੂੰ ਫੇਰ ਮੱਤ ਦੇ ਦਿਓ, ਮੈਂ ਫੇਰ ਥੜਾ ਖਰਾ ਖੜਾ ਕਰਾਂ। ਤੇ ਗੁਰਮੁਖ ਪਿਆਰਿਓ ਜਦੋਂ ਕਹਿੰਦੇ ਵੀ ਹੁਣ ਜਿਹੜਾ ਥੜਾ ਮੈਂ ਖੜਾ ਕਰਾਂ ਨਾ, ਜੇ ਖਰਾਬੀ ਹੋਈ ਪਾਤਸ਼ਾਹ ਫੇਰ ਸਮਝਾ ਦੀ, ਬੇਨਤੀ ਕਰਦੇ ਆ, ਗੱਜ ਵੱਜ ਕੇ ਪੜ੍ਹਿਓ ਸੰਗਤਾਂ। ਉਹ ਮੱਤ ਦੇ ਕੇ ਸਮਝਾਵੋ ਆਪਣੇ ਬੱਚਿਆਂ ਨੂੰ, ਮੱਤ ਦੇ ਕੇ ਸਮਝਾਵੋ ਆਪਣੇ ਬੱਚਿਆਂ ਨੂੰ,
ਦੇ ਕੇ ਸਮਝਾਵੋ ਆਪਣੇ
ਬੱਚਿਆਂ ਨੂੰ,
ਮਤ ਦੇ ਕੇ ਸਮਝਾਵੋ ਆਪਣੇ
ਬੱਚਿਆਂ ਨੂੰ,
ਮਤ ਦੇ ਕੇ ਸਮਝਾਵੋ ਆਪਣੇ ਬੱਚਿਆਂ ਨੂੰ, ਮਤ ਦੇ ਕੇ ਸਮਝਾਵੋ ਆਪਣੇ ਬੱਚਿਆਂ ਨੂੰ।
ਮਤ ਦੇ ਕੇ ਸਮਝਾਵੋ ਆਪਣੇ ਬੱਚਿਆਂ ਨੂੰ, ਮਤ ਦੇ ਕੇ ਸਮਝਾਵੋ ਆਪਣੇ ਬੱਚਿਆਂ ਨੂੰ।
ਮਤ ਦੇ ਕੇ ਸਮਝਾਵੋ ਆਪਣੇ ਬੱਚਿਆਂ ਨੂੰ, ਮਤ ਦੇ ਕੇ ਸਮਝਾਵੋ ਆਪਣੇ ਬੱਚਿਆਂ ਨੂੰ।
ਮਤ ਦੇ ਕੇ ਸਮਝਾਵੋ ਆਪਣੇ ਬੱਚਿਆਂ ਨੂੰ, ਮਤ ਦੇ ਕੇ ਸਮਝਾਵੋ ਆਪਣੇ ਬੱਚਿਆਂ ਨੂੰ।
ਉਹ ਮਤ ਦੇ ਕੇ ਸਮਝਾਵੋ, ਮਤ ਦੇ ਕੇ ਸਮਝਾਵੋ,
ਮਤ ਦੇ ਕੇ
ਸਮਝਾਵੋ, ਮਤ ਦੇ ਕੇ
ਸਮਝਾਵੋ,
ਮਤ ਦੇ ਕੇ ਸਮਝਾਵੋ, ਮਤ ਦੇ ਕੇ ਸਮਝਾਵੋ,
ਮਤ ਦੇ ਕੇ ਸਮਝਾਵੋ ਆਪਣੇ ਬੱਚਿਆਂ ਨੂੰ, ਮਤ ਦੇ ਕੇ ਸਮਝਾਵੋ ਆਪਣੇ ਬੱਚਿਆਂ ਨੂੰ।
ਮਤ ਦੇ ਕੇ
ਸਮਝਾਵੋ ਆਪਣੇ ਬੱਚਿਆਂ ਨੂੰ,
ਮਤ ਦੇ ਕੇ ਸਮਝਾਵੋ ਆਪਣੇ
ਬੱਚਿਆਂ ਨੂੰ,
ਮਤ ਦੇ ਕੇ ਸਮਝਾਵੋ ਆਪਣੇ ਬੱਚਿਆਂ ਨੂੰ, ਮਤ ਦੇ ਕੇ ਸਮਝਾਵੋ ਆਪਣੇ ਬੱਚਿਆਂ ਨੂੰ।
ਸਾਧ ਸੰਗਤ ਜਦੋਂ ਸਤਿਗੁਰਾਂ ਜੀ ਨੇ ਚਰਨ ਫੜੇ, ਸਤਿਗੁਰਾਂ ਜੀ ਦੇ ਚਰਨ ਫੜ ਕੇ ਭਾਈ ਜੇਠਾ ਕਹਿੰਦਾ, ਪਾਤਸ਼ਾਹ ਮੇਰੀ ਇੰਨੀ ਮੱਤ ਹੈ ਨਹੀਂ ਮੈਂ ਤੇ ਤੇਰੇ ਜੋਗਾ ਸੋਚ ਸਕਾਂ, ਤੇਰੇ ਜਿੱਡਾ ਸੋਚ ਸਕਾਂ। ਮਹਾਰਾਜ ਮੇਰੀ ਮੱਤ ਇੰਨੀ ਥੋੜੋ ਆ, ਆਪ ਜੀ ਕਿਰਪਾ ਕਰੋ ਮੈਨੂੰ ਮੱਤ ਦੇਵੋ। ਮਹਾਰਾਜ ਸਤਿਗੁਰ ਨੇ ਕਿਹਾ, ਭਾਈ ਜੇਠੇ ਓਏ ਅੱਜ ਤੂੰ ਮਨ ਕਰਕੇ ਵੀ ਡਿੱਗ ਪਿਆ, ਤਨ ਕਰਕੇ ਤਾਂ ਤੂੰ ਡਿੱਗਿਆ ਸੀ, ਅੱਜ ਮਨ ਕਰਕੇ ਵੀ ਡਿੱਗ ਪਿਆ। ਭਾਵ ਸਾਡਾ ਮਨ ਤਾਂ ਪਹਿਲਾਂ ਹੀ ਤੇਰੇ ਤੇ ਸੀ, ਅੱਜ ਤੂੰ ਮਨ ਜਿੱਤ ਲਿਆ। ਤੇਰੀ ਨਿਮਰਤਾ ਨੇ, ਤੇਰੇ ਨਾਮ ਸਿਮਰਨ ਭਜਨ ਬੰਦਗੀ ਨੇ, ਜੋ ਜੋ ਅਸੀਂ ਸਮਝਾਇਆ ਤੂੰ ਪੱਲੇ ਬੰਨਿਆ, ਉਹ ਚੀਜ਼ ਨੇ ਸਾਡਾ ਮਨ ਹੀ ਜਿੱਤ ਲਿਆ। ਤੇ ਗੁਰਮੁਖ ਪਿਆਰਿਓ ਨਿਰਣਾ ਕੀਤਾ ਵੀ ਗੁਰੂ ਨਾਨਕ ਦੀ ਗੱਦੀ ਦਾ ਚੌਥਾ ਵਾਰਸ ਭਾਈ ਜੇਠਾ, ਤੇ ਨਾਲੇ ਸਤਿਗੁਰਾਂ ਜੀ ਦੀ ਗੱਦੀ ਤੇ ਬਿਠਾਇਆ, ਤਖਤਾਂ ਤੇ ਬਿਠਾਇਆ, ਨਾਲੇ ਭਾਈ ਜੇਠੇ ਤੋਂ ਗੁਰੂ ਰਾਮਦਾਸ ਮਹਾਰਾਜ ਬਣਾ ਕੇ ਰੱਖਤਾ। ਇਹਨੂੰ ਕਹਿੰਦੇ ਆ ਗੁਰੂ ਦੀ ਕਿਰਪਾ।
ਜਦੋਂ ਉਹਦੀ ਕਿਰਪਾ ਹੋ ਜਾਂਦੀ ਹੈ ਗੁਰਮੁਖ ਪਿਆਰਿਓ, ਇੱਕ ਗੱਲ ਯਾਦ ਰੱਖਿਓ, ਪਿੰਗਲ ਪਰਬਤ ਪਾਰ ਪਰੇ। ਜਦੋਂ ਕਿਰਪਾ ਹੁੰਦੀ ਹੈ, ਮਹਾਂਪੁਰਸ਼ਾਂ ਨੇ ਧੂਰਕੋਟ ਵਾਲਿਆਂ ਨੇ ਆਹ ਧਾਰਨਾ ਪੜ੍ਹਨੀ, ਗੱਜ ਵੱਜ ਕੇ ਪੜ੍ਹਿਓ ਭਾਈ। ਉਹ ਇੱਥੇ ਪਿੰਗਲਾ ਪਹਾੜ ਚੜ ਜਾਵੇ, ਕਿਰਪਾ ਹੋ ਜੇ ਤੇਰੀ ਮਾਲਕਾ ਓ। ਪਿੰਗਲਾ ਪਹਾੜ ਚੜ ਜਾਵੇ, ਉਹ ਕਿਰਪਾ ਹੋ ਜੇ ਤੇਰੀ ਮਾਲਕਾ।
ਪਿੰਗਲਾ ਪਹਾੜ ਚੜ ਜਾਵੇ, ਕਿਰਪਾ ਹੋ ਜੇ ਤੇਰੀ ਮਾਲਕਾ। ਪਿੰਗਲਾ ਪਹਾੜ ਚੜ ਜਾਵੇ, ਕਿਰਪਾ ਹੋ ਜੇ ਤੇਰੀ
ਮਾਲਕਾ।
ਪਿੰਗਲਾ ਪਹਾੜ ਚੜ ਜਾਵੇ, ਕਿਰਪਾ ਹੋ ਜੇ ਤੇਰੀ ਮਾਲਕਾ। ਇਥੇ ਪਿੰਗਲਾ ਪਹਾੜ ਚੜ ਜਾਵੇ, ਕਿਰਪਾ ਹੋ ਜੇ ਤੇਰੀ ਮਾਲਕਾ।
ਇੱਥੇ ਪਿੰਗਲਾ ਪਹਾੜ ਚੜ ਜਾਵੇ ਓ, ਉਹ ਪਿੰਗਲਾ ਪਹਾੜ ਚੜ ਜਾਵੇ ਓ।
ਤੇ ਪਿੰਗਲਾ
ਪਹਾੜ ਚੜ ਜਾਵੇ,
ਇੱਥੇ
ਪਿੰਗਲਾ ਪਹਾੜ ਚੜ ਜਾਵੇ।
ਪਿੰਗਲਾ ਪਹਾੜ ਚੜ ਜਾਵੇ, ਇੱਥੇ ਪਿੰਗਲਾ ਪਹਾੜ ਚੜ ਜਾਵੇ।
ਪਿਆਰੇ ਜੀ ਕਿਰਪਾ ਹੋ ਜੇ ਤੇਰੀ ਮਾਲਕਾ, ਪਿਆਰੇ ਓ ਕਿਰਪਾ ਹੋ ਜੇ ਤੇਰੀ ਮਾਲਕਾ ਓ।
ਪਿਆਰੇ ਜੀ ਕਿਰਪਾ
ਹੋ ਜੇ ਤੇਰੀ
ਮਾਲਕਾ, ਪਿਆਰਿਆ ਕਿਰਪਾ ਹੋ ਜੇ ਤੇਰੀ ਮਾਲਕਾ। ਪਿਆਰੇ ਜੀ ਕਿਰਪਾ ਹੋ ਜੇ ਤੇਰੀ ਮਾਲਕਾ, ਪਿਆਰਿਆ ਕਿਰਪਾ ਹੋ ਜੇ ਤੇਰੀ ਮਾਲਕਾ।
ਓ ਇੱਥੇ ਪਿੰਗਲਾ ਪਹਾੜ ਚੜ ਜਾਵੇ, ਪਿੰਗਲਾ ਪਹਾੜ ਚੜ ਜਾਵੇ ਓ।
ਓ ਇੱਥੇ ਪਿੰਗਲਾ ਪਹਾੜ ਚੜ ਜਾਵੇ, ਇੱਥੇ ਪਿੰਗਲਾ ਪਹਾੜ ਚੜ ਜਾਵੇ।
ਪਿੰਗਲਾ ਪਹਾੜ ਚੜ੍ਹ ਜਾਵੇ, ਇੱਥੇ ਪਿੰਗਲਾ ਪਹਾੜ ਚੜ੍ਹ ਜਾਵੇ।
ਪਿਆਰੇ ਜੀ ਕਿਰਪਾ ਹੋ ਜੇ ਤੇਰੀ ਮਾਲਕਾ, ਪਿਆਰਿਓ ਕਿਰਪਾ ਹੋ ਜੇ ਤੇਰੀ ਮਾਲਕਾ ਓ।
ਪਿਆਰੇ ਜੀ
ਕਿਰਪਾ ਹੋ ਜੇ ਤੇਰੀ ਮਾਲਕਾ, ਪਿਆਰਿਆ ਕਿਰਪਾ ਹੋ ਜੇ ਤੇਰੀ ਮਾਲਕਾ। ਪਿਆਰੇ ਜੀ ਕਿਰਪਾ ਹੋ ਜੇ ਤੇਰੀ ਮਾਲਕਾ, ਪਿਆਰਿਆ ਕਿਰਪਾ ਹੋ ਜੇ ਤੇਰੀ ਮਾਲਕਾ।
ਸਾਧ ਸੰਗਤ ਮਹਾਰਾਜ ਕਹਿੰਦੇ ਪਿੰਗਲ ਪਰਬਤ ਪਾਰ ਪਰੇ ਖਲ ਚਤੁਰ ਕੀਤਾ। ਭਾਵ ਜਦੋਂ ਉਹਦੀ ਕਿਰਪਾ ਹੋ ਜਾਂਦੀ ਹੈ, ਗੁਰੂ ਦੀ ਕਿਰਪਾ ਹੋ ਜੀ ਹੋ ਜੇ ਤੇ ਗੁਰਮੁਖ ਪਿਆਰਿਓ ਉਹ ਪਿੰਗਲਿਆਂ ਨੂੰ ਵੀ ਪਹਾੜ ਚੜ੍ਹਾ ਦਿੰਦਾ ਹੈ। ਖਲ ਚਤੁਰ ਕੀਤਾ। ਤੇ ਮਹਾਰਾਜ ਕਹਿੰਦੇ ਜਿਹੜੇ ਮਹਾ ਮੂਰਖ ਹੋਣ ਉਹਨਾਂ ਨੂੰ ਵੀ ਸਿਆਣੇ ਬਣਾ ਦਿੰਦਾ ਜਦੋਂ ਕਿਰਪਾ ਹੋ ਜਾਂਦੀ ਹੈ। ਤੇ ਗੁਰਮੁਖ ਪਿਆਰਿਓ ਐਸੀ ਕਿਰਪਾ ਹੋਈ ਜਦੋਂ ਭਾਈ ਜੇਠੇ ਤੋਂ ਗੁਰੂ ਰਾਮਦਾਸ ਬਣਾ ਕੇ ਰੱਖਤਾ। ਹੁਣ ਜਦੋਂ ਸਿਰ ਤੇ ਛਤਰ ਝੁਲਦਾ ਹੈ, ਤਖਤਾਂ ਤੇ ਬਿਰਾਜਮਾਨ ਨੇ ਗੁਰ ਗੁਰੂ ਨਾਨਕ ਦੀ ਗੱਦੀ ਤੇ ਚੌਥੇ ਵਾਰਸ ਨੇ। ਸੰਗਤਾਂ ਗੁਰਮੁਖ ਪਿਆਰਿਓ ਸੇਵਾ ਦੇ ਵਿੱਚ ਖੜੀਆਂ, ਦਰਸ਼ਨਾਂ ਦੇ ਵਿੱਚ ਨੇਤਰ ਸਜਲ ਕੀਤੇ ਹੋਏ ਨੇ। ਤੇ ਰਾਜ ਭਾਗ ਵੇਖੋ ਕਿਵੇਂ ਮਿਲਿਆ, ਸੇਵਾ ਸਿਮਰਨ ਭਜਨ ਬੰਦਗੀ ਨਾਲ ਤੇ ਸਤ ਬਚਨ ਕਰਕੇ ਗੁਰੂ ਅਮਰਦਾਸ ਮਹਾਰਾਜ ਦਾ ਬਚਨ ਮੰਨਿਆ। ਸਤ ਬਚਨ ਕਰਕੇ ਆਪਣੇ ਆਪ ਨੂੰ ਨੀਵਾਂ ਰੱਖਿਆ, ਕਦੇ ਉੱਚਾ ਨਹੀਂ ਗਣਾਇਆ। ਤੇ ਗੁਰਮੁਖ ਪਿਆਰਿਓ ਜਦੋਂ ਰਿਸ਼ਤੇਦਾਰ ਸਾਕ ਸੰਬੰਧੀ ਜੇ ਮਿਲਣ ਆਏ ਗੁਰੂ ਰਾਮਦਾਸ ਬਣਨ ਤੋਂ ਬਾਅਦ ਦੇ ਵਿੱਚ ਵੀ ਕੈਸੀ ਅਵਸਥਾ ਰਹੀ ਤੇ ਸਿਰ ਤੇ ਟੋਕਰੀ ਲਈ ਸੇਵਾ ਕਰਦੇ ਫਿਰਦੇ ਨੇ। ਅੱਜ ਤਖਤ ਝੁੱਲ ਰਹੇ ਨੇ, ਕਦੇ ਇਸ ਸਿਰ ਤੇ ਟੋਕਰੀਆਂ ਢੋਈਆਂ ਸੇਵਾ ਕੀਤੀ। ਮਿਲਣ ਵਾਸਤੇ ਆਏ ਜਦੋਂ ਵਿਆਹ ਹੋਇਆ ਗੁਰੂ ਅਮਰਦਾਸ ਮਹਾਰਾਜ ਜੀ ਦੀ ਬੇਟੀ ਦੇ ਨਾਲ, ਰਿਸ਼ਤੇਦਾਰ ਮਿਲਣ ਆਉਂਦੇ ਨੇ ਵੀ ਵੇਖੀਏ ਜਾ ਕੇ, ਤੇ ਟੋਕਰੀ ਢੋਈ ਜਾਂਦੇ ਨੇ, ਮਿਹਣੇ ਮਾਰਦੇ ਨੇ। ਅਸੀਂ ਆਖਿਆ ਗੁਰੂ ਅਮਰਦਾਸ ਦਾ ਜਵਾਈ ਬਣ ਗਿਆ, ਮਹਿੰਗੇ ਮਹਿੰਗੇ ਵਿਛਾਉਣਿਆਂ ਤੇ ਹੋਏ ਤਾਂ ਫੇਰ ਉਹੇ ਜਿਹੇ ਦਾ ਉਹੇ ਜਿਹਾ ਹੀ ਹੈ। ਬੋਲ ਮਾਰਦੇ ਨੇ ਗੁਰਮੁਖ ਪਿਆਰਿਓ, ਬੋਲ ਮਾਰੇ ਫਿਰ ਵੀ ਨਿਮਰਤਾ ਚ ਰਹੇ, ਡੋਲੇ ਨਹੀਂ, ਕਦੇ ਗਿਲਾ ਸ਼ਿਕਵਾ ਨਹੀਂ ਕੀਤਾ ਰੱਬ ਮੂਹਰੇ। ਅੱਜ ਦਾਤ ਮਿਲੀ ਤੇ ਅੱਜ ਨੇਤਰ ਸਜਲ ਨੇ। ਉਹ ਸਮਾਂ ਯਾਦ ਆਉਂਦਾ ਜਦੋਂ ਮਾਂ ਬਾਪ ਚੜ੍ਹਾਈ ਕਰ ਗਏ ਸੀ ਤੇ ਲਾਹੌਰ।